ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ YouTube channel Kt knowledge ਤੇ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਪਲੱਸ ਵਨ ਦੇ ਲਈ ਵਿਸ਼ਾ ਹਿਸਟਰੀ ਦਾ ਪੇਪਰ, september paper ਹੈਗਾ, ਜਿਸ ਦਾ ਸਮਾਂ ਆਪਣੇ ਕੋਲ ਤਿੰਨ ਘੰਟੇ ਹੈ ਤੇ ਕੁੱਲ ਅੰਕ ਅੱਸੀ ਨੇ। ਸੋ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਹੈ ਤੁਹਾਡੇ ਪੇਪਰ ਦੀ ਤਿਆਰੀ ਲਈ। ਜਮਾਤ ਗਿਆਰ੍ਹਵੀਂ ਦਾ ਪੇਪਰ ਹੈ, ਵਿਸ਼ਾ ਹਿਸਟਰੀ ਦਾ ਪੇਪਰ ਹੈ। ਸੋ ਜੇਕਰ ਕਿਸੇ ਨੂੰ ਇਸ ਦੀ ਸੋਲੂਸ਼ਨ ਪੀਡੀਐਫ ਚਾਹੀਦੀ ਤਾਂ WhatsApp channel ਤੇ ਜੁਆਇਨ ਹੋ ਸਕਦਾ ਗਾ। ਤੇ ਪੇਪਰ ਨੂੰ ਆਪਾਂ ਸ਼ੁਰੂ ਕਰਦੇ ਹਾਂ। ਜਿਵੇਂ ਸਭ ਤੋਂ ਪਹਿਲਾਂ ਆਉਂਦਾ ਵਿਕਲਪੀ ਪ੍ਰਸ਼ਨ। ਜਿਵੇਂ ਸਭ ਤੋਂ ਪਹਿਲਾ ਪ੍ਰਸ਼ਨ ਹੈ, ਸਿੰਧ ਘਾਟੀ ਸਭਿਅਤਾ ਸੰਬੰਧੀ ਕਿਹੜਾ ਕਥਨ ਸਹੀ ਨਹੀਂ ਹੈ? ਸੋ ਆੜਾ ਆਪਸ਼ਨ ਇਸ ਦਾ ਰਾਈਟ ਆਨਸਰ ਹੈ, ਸਿੰਧ ਘਾਟੀ ਦੀ ਸਭਿਅਤਾ ਇੱਕ ਪੇਂਡੂ ਸਭਿਅਤਾ ਸੀ। ਤੇ ਨੈਕਸਟ ਹੈਗਾ ਜਿਹੜਾ, ਆਰਿਆ ਬਾਰੇ ਕਿਹੜਾ ਕਥਨ ਸਹੀ ਹੈ? ਊੜਾ ਆਪਸ਼ਨ ਰਾਈਟ ਹੈ, ਆਰਿਆ ਲੋਕ ਨੇ ਆਰੀਆ ਲੋਕਾਂ ਨੇ ਵੇਦਾਂ ਦੀ ਰਚਨਾ ਕੀਤੀ। ਤੇ ਕਿਹੜਾ ਜੁੱਟ ਗਲਤ ਹੈ? ਸੋ ਇਹਦਾ ਆੜਾ, ਸੋ ਇਹ ਇਸ ਦਾ ਗਲਤ ਆ ਨਾ, ਈਡੀ ਇਸ ਦਾ ਗਲਤ ਹੈਗਾ। ਪਟਿਆਲਾ ਵਿਖੇ ਜਨਮ ਮੈਗਨੀਸ਼ੀਅਮ, ਸੋ ਇਹ ਗਲਤ ਹੈਗਾ ਇਸਦਾ। ਤੇ ਨੈਕਸਟ ਆਊ, ਦਿੱਤੇ ਗਏ ਕੋਡ ਦਾ ਮਿਲਾਨ ਕਰੋ। ਮਿਲਾਨ ਕਰਦੇ ਹੋਏ ਸਹੀ ਉੱਤਰ ਪਹਿਚਾਨੋ। ਜਿਵੇਂ ਅਰਥ ਸ਼ਾਸਤਰ ਕੌਟਿਲਿਆ ਹੈਗਾ, ਮੈਗਨੀਜ਼ ਮੈਗਸਥਨੀਜ਼ ਇੰਡੀਕਾ, ਸਕੁੰਤਲਾ ਕਾਲੀਦਾਸ ਤੇ ਪ੍ਰਿਥਵੀ ਰਾਜ ਰਾਸ ਕਲਾਇਨ। ਸੋ ਇਹ ਸਹੀ ਮਿਲਾਨ ਉੱਤਰ ਚਿੰਨ੍ਹ ਕਰਨਾ ਤੁਸੀਂ। ਤੇ ਨੈਕਸਟ ਆ ਜੂਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਗਲਤ ਹੈ? ਸੋ ਈੜੀ, ਫਾਹਿਆਨ ਚੰਦਰਗੁਪਤ ਦੂਜੇ ਦੇ ਸਮੇਂ ਭਾਰਤ ਆਇਆ ਸੀ। ਸੋ ਗਲਤ ਆਊ ਇਹ ਈੜੀ। ਤੇ ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਸੋ ਊੜਾ, ਪੁਲਕੇਸ਼ਨ ਦੂਜੇ ਨੇ ਹਰਸ਼ ਵਰਧਨ ਨੂੰ ਹਰਾਇਆ। ਸੋ ਊੜਾ ਆਪਸ਼ਨ ਰਾਈਟ ਹੈ ਇਸਦਾ। ਤੇ ਨੈਕਸਟ ਆਊ ਫਿਰ ਸੈਵਨਥ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਾਸਕ ਚੌਗਾਨ ਖੇਡਦੇ ਸਮੇਂ ਘੋੜੇ ਤੋਂ ਡਿੱਗ ਕੇ ਮਰਿਆ? ਕੁਤਬੁਦੀਨ ਐਬਕ। ਸੋ ਸੱਸਾ ਆਪਸ਼ਨ ਇਸ ਦਾ ਰਾਈਟ ਹੈਗਾ। ਤੇ ਨੈਕਸਟ ਆਊ, ਹੇਠ ਲਿਖਿਆਂ ਵਿੱਚੋਂ ਕਿਹੜਾ ਅਗਨੀਕੁਲ ਰਾਜਪੂਤ ਹੈ? ਸੋ ਚੌਹਾਨ ਇਸ ਦਾ ਰਾਈਟ ਆਨਸਰ ਹੈਗਾ। ਵੈਸੇ ਈਡੀ ਵੀ ਇਸ ਦਾ ਰਾਈਟ ਹੀ ਹੈਗਾ, ਗੋਇਲਾ ਵੀ। ਇੱਥੇ ਰਾਜਪੂਤ ਹਨ ਪੁੱਛਿਆ ਜਾਂ ਹੈ ਇੱਕ ਪੁੱਛਿਆ ਹੁੰਦਾ ਤਾਂ ਠੀਕ ਸੀ। ਸੋ ਇੱਥੇ ਚੌਹਾਨ ਵੀ ਠੀਕ ਹੈਗਾ, ਜੇ ਈੜੀ ਤੇ ਲਾਉਂਗੇ ਗੋਇਲਾ ਉਹ ਵੀ ਠੀਕ ਆ। ਤੇ ਨੈਕਸਟ ਆਊ, ਹੇਠ ਲਿਖਿਆ ਸਤਰਾਂ ਨੂੰ ਪੜ੍ਹ ਕੇ ਪ੍ਰਸ਼ਨ ਨੌ ਤੋਂ ਦਸ ਦੇ ਉੱਤਰ ਦਿਓ। ਉਹਨਾਂ ਨੇ ਭਾਰਤ ਵਿੱਚ ਉੱਚ ਕੋਟੀ ਦੀ ਸਭਿਅਤਾ ਸਥਾਪਿਤ ਕੀਤੀ। ਉਹਨਾਂ ਦੇ ਰਾਜੇ ਪਰਜਾ ਦੀ ਇੱਛਾ ਅਨੁਸਾਰ ਸ਼ਾਸਨ ਕਰਦੇ ਸਨ। ਵਰੁਣ ਅਤੇ ਇੰਦਰ ਉਹਨਾਂ ਦੇ ਪ੍ਰਮੁੱਖ ਦੇਵਤੇ ਸਨ। ਉਹਨਾਂ ਨੇ ਚਾਰ ਵੇਦਾਂ ਦੀ ਰਚਨਾ ਕੀਤੀ, ਮਨੁੱਖ ਜਾਤੀ ਨੂੰ ਵਡਮੁੱਲੀ ਦੇਣ ਦਿੱਤੀ। ਇਹਨਾਂ ਤੋਂ ਇਲਾਵਾ ਰਮਾਇਣ ਅਤੇ ਮਹਾਂਭਾਰਤ ਆਦਿ ਦੀ ਵੱਡੀ ਜਾਣਕਾਰੀ ਦੇ ਸੋਮੇ ਹਨ। ਉਪਰੋਕਤ ਪੈਰੇ ਵਿੱਚ ਕਿਹਨਾਂ ਦੀ ਗੱਲ ਹੋ ਰਹੀ ਹੈ? ਪੈਰੇ ਵਿੱਚ ਕਿਹੜੇ ਵੇਦਾਂ ਦੀ ਗੱਲ ਕੀਤੀ ਗਈ ਹੈ? ਇੱਕ ਤਾਂ ਮਹਾਂਭਾਰਤ, ਰਮਾਇਣ, ਰਗਮੈਣ। ਸੋ ਆਨਸਰ ਆਊ ਇਹਦਾ ਊੜੇ ਦਾ ਆਰਿਆਵਾਂ ਦੀ। ਪੈਰੇ ਵਿੱਚ ਉੱਚ ਸੱਭਿਆਚਾਰ, ਵੇਦਾਂ ਦੀ ਰਚਨਾ, ਇੰਦਰ ਅਤੇ ਵਰੁਣ ਦੇਵਤੇ।
ਰਮਾਇਣ ਅਤੇ ਮਹਾਂਭਾਰਤ ਇਹ ਸਭ ਆਰੀਆ ਸੰਸਕ੍ਰਿਤੀ ਨਾਲ ਸੰਬੰਧਿਤ ਹਨ। ਸੋ ਆਰੀਆ ਦੀ। ਤੇ ਨੈਕਸਟ ਪੈਰੇ ਵਿੱਚ ਕਿਹੜੇ ਵੇਦਾਂ ਦੀ ਗੱਲ ਕੀਤੀ ਗਈ ਹੈ? ਰਿਗਵੇਦ, ਯਜੁਰਵੇਦ, ਸਾਮਵੇਦ ਤੇ ਅਥਰਵੇਦ। ਇਹਨਾਂ ਚਾਰਾਂ ਨੂੰ ਮਿਲ ਕੇ ਆਰੀਆ ਧਰੋਹਰ ਦੀ ਮੁੱਖ ਧਾਰਾ ਬਣੀ ਹੈ। ਸੋ ਇਹ ਚਾਰ ਵੇਦ ਨੇ ਤੇ ਆਰਿਆਵਾਂ ਦੀ ਇਹਦੇ ਚ ਗੱਲ ਕੀਤੀ ਗਈ ਹੈ। ਤੇ ਨੈਕਸਟ ਹੈ ਭਾਗ ਆੜਾ, ਹਰੇਕ ਪ੍ਰਸ਼ਨ ਦਾ ਉੱਤਰ ਇੱਕ ਸ਼ਬਦ ਜਾਂ ਇੱਕ ਲਾਈਨ ਵਿੱਚ ਦਿਓ। ਜਿਵੇਂ ਸਭ ਤੋਂ ਪਹਿਲਾ ਪ੍ਰਸ਼ਨ ਹੈਗਾ, ਕਾਲੀ ਬੰਗਾ ਦਾ ਇਹ ਨਾਂ ਕਿਉਂ ਪਿਆ? ਸੋ ਪਹਿਲੇ ਦਾ ਆਊਗਾ ਕਾਲੇ ਰੰਗ ਦੀ ਜਲਾਈ ਹੋਈਆਂ ਹੱਡੀਆਂ ਕਰਕੇ। ਤੇ ਦੂਜਾ ਕੁਐਸਚਨ ਹੈਗਾ, ਸੋ ਉੱਧਰੋਂ ਕਰਨ ਦੀ ਜਗ੍ਹਾ ਆਪਾਂ ਇੱਥੇ ਪ੍ਰਸ਼ਨ ਪੜ੍ਹ ਲੈਂਦੇ ਹਾਂ। ਸੰਸਾਰ ਦਾ ਸਭ ਤੋਂ ਪੁਰਾਣਾ ਗ੍ਰੰਥ ਕਿਹੜਾ ਹੈ? ਰਿਗਵੇਦ। ਸਿਕੰਦਰ ਨੇ ਭਾਰਤ ਉੱਤੇ ਹਾਂ ਕਦੋਂ ਹਮਲਾ ਕੀਤਾ? ਤਿੰਨ ਸੌ ਛੱਬੀ ਈਸਵੀ ਪੂਰਬ। ਸੀ ਜੂ ਕੀ ਦੀ ਰਚਨਾ ਕਿਸਨੇ ਕੀਤੀ? ਹੁਏਨ ਸੰਗ ਨੇ। ਤੇ ਫਾਈ ਜਾਨ ਕੌਣ ਸੀ? ਉਸਨੇ ਕਿਹੜੀ ਪੁਸਤਕ ਲਿਖੀ? ਚੀਨੀ ਯਾਤਰੀ ਸੀ, ਉਸਨੇ ਫੋ ਕੋ ਕੀ ਪੁਸਤਕ ਲਿਖੀ। ਸੋ ਇਹ ਪੰਜ ਕੁਐਸਚਨ ਸੀਗੇ। ਤੇ ਨੈਕਸਟ ਦੇਖਦੇ ਹਾਂ, ਭਾਗ ਆੜੇ ਦੇ ਪੰਜ ਕੁਐਸਚਨ ਦੇ ਬਾਅਦ ਚ ਭਾਗ ਈੜੀ ਚ ਆ ਜਾਂਦੇ, ਕੋਈ ਛੇ ਪ੍ਰਸ਼ਨ ਕਰੋ। ਹਰੇਕ ਭਾਗ ਵਿੱਚ ਤਿੰਨ ਪ੍ਰਸ਼ਨ, ਤੀਹ ਜਾਂ ਪੈਂਤੀ ਸ਼ਬਦਾਂ ਵਿੱਚ ਉੱਤਰ ਲਿਖਣੇ ਜ਼ਰੂਰੀ ਹਨ। ਪਹਿਲਾਂ ਏ ਆ ਜਾਊਗਾ, ਫਿਰ ਬੀ ਭਾਗ ਆਊ, ਕੋਈ ਤਿੰਨ ਪ੍ਰਸ਼ਨ ਕਰਨੇ ਨੇ ਦੋਨਾਂ ਚੋਂ। ਜਿਵੇਂ ਮੋਹਨਜੋਦੜੋ ਦੀ ਖੁਦਾਈ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਮਿਲੀਆਂ, ਅਸ਼ਵਮੇਧ ਯੁੱਧ ਉੱਪਰ। ਸੋ ਆਪਾਂ ਉੱਤਰ ਕਰਦੇ ਹਾਂ, ਇੱਧਰ ਕੁਐਸਚਨ ਵੀ ਲਿਖੇ ਹੋਏ ਨੇ। ਮੋਹਨਜੋਦੜੋ ਦੀ ਖੁਦਾਈ ਤੋਂ ਇੱਟਾਂ ਦੇ ਘਰ, ਵਿਸ਼ਾਲ ਇਸ਼ਨਾਨ ਘਰ, ਮੋਹਰਾਂ, ਖੇਤੀਬਾੜੀ ਦੇ ਔਜ਼ਾਰ, ਮੂਰਤੀਆਂ, ਨੱਚਣ ਵਾਲੀ ਕੁੜੀ, ਨਕਸ਼ੀਦਾਰ ਮੋਹਰਾਂ, ਮਾਨਵ ਨਕਲਾਂ ਅਤੇ ਨੱਕਾਸ਼ੀ ਵਾਲੀਆਂ ਮਿੱਟੀ ਦੀਆਂ ਚੀਜ਼ਾਂ ਮਿਲੀਆਂ ਹਨ। ਇਹ ਸੱਭਿਆਚਾਰ ਦੀ ਉੱਚ ਤਰੱਕੀ ਨੂੰ ਦਰਸਾਉਂਦੀਆਂ ਹਨ। ਤੇ ਦੂਜਾ ਅਸ਼ਵਮੇਧ ਜੰਗ ਉੱਪਰ ਨੋਟ ਲਿਖੋ। ਅਸ਼ਵਮੇਧ ਜੰਗ ਇੱਕ ਪ੍ਰਾਚੀਨ ਹਿੰਦੂ ਰਾਜਸੀ ਰਸਮ ਸੀ। ਇਸ ਵਿੱਚ ਇੱਕ ਘੋੜਾ ਛੱਡਿਆ ਜਾਂਦਾ ਸੀ, ਜੋ ਜਿੱਥੇ-ਜਿੱਥੇ ਜਾਂਦਾ ਉਹ ਧਰਤੀ ਰਾਜੇ ਦੀ ਮੰਨੀ ਜਾਂਦੀ। ਜੇ ਕਿਸੇ ਨੇ ਘੋੜੇ ਨੂੰ ਰੋਕਿਆ ਤਾਂ ਯੁੱਧ ਹੁੰਦਾ। ਇਹ ਰਾਜਾ ਦੀ ਸ਼ਕਤੀ ਅਤੇ ਹਕੂਮਤ ਦਾ ਪ੍ਰਤੀਕ ਸੀ। ਫਿਰ ਆਜੂ ਤ੍ਰਿਰਤਨ ਤੋਂ ਕੀ ਭਾਵ ਹੈ? ਤ੍ਰਿਰਤਨ ਜੈਨ ਧਰਮ ਦੇ ਤਿੰਨ ਮੁੱਖ ਸਿਧਾਂਤ ਹਨ। ਸਮਯਕ ਦਰਸ਼ਨ ਸਹੀ ਵਿਸ਼ਵਾਸ, ਸਮਯਕ ਗਿਆਨ ਸਹੀ ਗਿਆਨ ਅਤੇ ਸਮਯਕ ਚਰਿੱਤਰ ਸਹੀ ਆਚਰਣ। ਇਹ ਤਿੰਨੇ ਮਿਲ ਕੇ ਮੁਕਤੀ ਦਾ ਰਾਹ ਦੱਸਦੇ ਹਨ। ਸੋ ਇਹ ਏ ਪਾਰਟ ਆ, ਹੁਣ ਆਪਾਂ ਬੀ ਪਾਰਟ ਦੇ ਕੁਐਸਚਨ ਕਰਦੇ ਹਾਂ। ਸਭ ਤੋਂ ਪਹਿਲਾਂ ਅਗਨੀਕੁਲ ਰਾਜਪੂਤ ਕੌਣ ਸਨ? ਅਗਨੀਕੁਲ ਰਾਜਪੂਤ ਉਹ ਰਾਜਪੂਤ ਵੰਸ਼ ਹਨ ਜੋ ਅਗਨੀਕੁੰਡ ਤੋਂ ਜੰਮੇ ਹੋਏ ਮੰਨੇ ਜਾਂਦੇ ਹਨ। ਇਹਨਾਂ ਵਿੱਚ ਚੌਹਾਨ, ਪਰਮ ਪਰਮਾਰ, ਚਾਲੁਕਜ ਅਤੇ ਪਹਿਲਵਾ ਵੰਸ਼ ਸ਼ਾਮਲ ਹਨ। ਇਹ ਮੂਲ ਰਾਜਪੂਤ ਰਾਜਵੰਸ਼ ਭਾਰਤ ਵਿੱਚ ਮੱਧਕਾਲੀਨ ਸਮੇਂ ਬੜੀ ਸ਼ਕਤੀ ਬਣੇ।
ਤੇ ਦੂਜਾ, ਮਹਿਮੂਦ ਗਵਾ ਉੱਤੇ ਸੰਖੇਪ ਨੋਟ ਲਿਖੋ। ਮਹਿਮੂਦ ਗਵਾ ਬਹਿਮਨੀ ਰਾਜ ਦਾ ਬੁੱਧਜੀਵੀ ਬੁੱਧੀਜੀਵੀ ਅਤੇ ਸਕਾਰਾਤਮਕ ਪ੍ਰਬੰਧਕ ਸੀ। ਉਸਨੇ ਵਿਦਿਆਰਥੀਆਂ ਲਈ ਮਦਰਸੇ ਖੋਲ੍ਹੇ, ਮੁਸਲਿਮ ਤੇ ਹਿੰਦੂ ਅਧਿਕਾਰੀਆਂ ਵਿੱਚ ਸਾਂਝ ਬਣਾਈ। ਉਸ ਦੀ ਯੋਜਨਾਬੱਧ ਪ੍ਰਸ਼ਾਸਨਿਕ ਪਾਲਿਸੀਆਂ ਕਰਕੇ ਰਾਜ ਵਧੀਆ ਚੱਲਿਆ। ਤੇ ਨੈਕਸਟ ਆਊਗਾ ਥਰਡ, ਚਹਿਲਗਾਨੀ ਉੱਪਰ ਨੋਟ ਲਿਖੋ। ਚਹਿਲਗਾਨੀ ਦਿੱਲੀ ਸਲਤਨਤ ਵਿੱਚ ਚਾਲੀ ਤੁਰਕਿਆਂ ਉੱਚ ਚਾਲੀ ਤੁਰਕੀ ਉੱਚ ਅਧਿਕਾਰੀਆਂ ਦੀ ਇੱਕ ਸਮੂਹ ਸੀ। ਇਹ ਇਲਤੁਤਮਿਸ਼ ਦੁਆਰਾ ਬਣਾਈ ਗਈ ਸੀ ਤਾਂ ਜੋ ਸ਼ਾਸਨ ਸਹੀ ਢੰਗ ਨਾਲ ਚੱਲ ਸਕੇ। ਬਾਅਦ ਵਿੱਚ ਇਹ ਗੁੱਟ ਰਾਜਾਂ ਦੇ ਵਿਰੋਧ ਵਿੱਚ ਵੀ ਆ ਗਿਆ। ਸੋ ਇਹ ਤਿੰਨ ਇਹ ਤਿੰਨ ਕੁਐਸਚਨ ਨੇ। ਸੋ ਨੈਕਸਟ ਹੁਣ ਆਪਾਂ ਅੱਗੇ ਦੇਖਦੇ ਹਾਂ। ਭਾਗ ਸੱਸਾ, ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਧਿਆਨ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਮਹਿਮੂਦ ਗਜ਼ਨਵੀ ਦੁਆਰਾ ਭਾਰਤ ਉੱਤੇ ਕੀਤੇ ਗਏ ਹਮਲਿਆਂ ਵਿੱਚ ਸਭ ਤੋਂ ਵੱਡਾ ਸਭ ਤੋਂ ਵੱਧ ਪ੍ਰਸਿੱਧ ਹਮਲਾ ਸੋਮਨਾਥ ਗੁਜਰਾਤ ਦਾ ਸੀ। ਇਹ ਹਮਲਾ ਮਹਿਮੂਦ ਦਾ ਸੋਲ੍ਹਵਾਂ ਹਮਲਾ ਸੀ, ਜੋ ਇੱਕ ਹਜ਼ਾਰ ਪੱਚੀ ਈਸਵੀ ਵਿੱਚ ਕੀਤਾ ਗਿਆ। ਸੋਮਨਾਥ ਮੰਦਰ ਆਪਣੇ ਅਪਾਰ ਧਨ ਕਾਰਨ ਦੁਨੀਆ ਭਰ ਵਿੱਚ ਮਸ਼ਹੂਰ ਸੀ। ਇਸ ਕਾਰਨ ਮਹਿਮੂਦ ਗਜ਼ਨਵੀ ਕਾਫੀ ਸਮੇਂ ਤੋਂ ਇਸ ਮੰਦਰ ਵੱਲ ਲਲਚਾਇਆ ਨਜ਼ਰ ਲਲਚਾਈਆਂ ਨਜ਼ਰਾਂ ਵੱਲ ਨਾਲ ਵੇਖ ਰਿਹਾ ਸੀ। ਉਸ ਨੇ ਇੱਥੋਂ ਬੇਸ਼ੁਮਾਰ ਹੀਰੇ ਜਵਾਹਰਾਤ ਅਤੇ ਹੋਰ ਦੌਲਤ ਪ੍ਰਾਪਤ ਕੀਤੀ। ਮੁਸਲਿਮ ਜਗਤ ਵਿੱਚ ਖਲੀਫਾ ਨੇ ਮਹਿਮੂਦ ਗਜ਼ਨਵੀ ਨੂੰ ਇਸ ਜਿੱਤ ਕੇ ਕਈ ਤਰ੍ਹਾਂ ਦੇ ਖਿਤਾਬ ਅਤੇ ਤੋਹਫ਼ੇ ਦਿੱਤੇ। ਜਿੱਤ ਦੇ ਮਹਿਮੂਦ ਗਜ਼ਨਵੀ ਕੌਣ ਸੀ ਤੇ ਭਾਰਤ 'ਤੇ ਉਸਨੇ ਕਦੋਂ ਹਮਲਾ ਕੀਤਾ? ਸੋ ਮਹਿਮੂਦ ਗਜ਼ਨਵੀ ਅਫਗਾਨਿਸਤਾਨ ਦਾ ਮੁਸਲਿਮ ਹਮਲਾਵਰ ਸੀ। ਉਸਨੇ ਭਾਰਤ ਉੱਤੇ ਸਤਾਰਾਂ ਹਮਲੇ ਕੀਤੇ। ਸੋਮਨਾਥ ਮੰਦਰ ਕਿਉਂ ਪ੍ਰਸਿੱਧ ਮਸ਼ਹੂਰ ਸੀ? ਸੋਮਨਾਥ ਮੰਦਰ ਆਪਣੇ ਧਨ ਅਪਾਰ ਧਨ ਅਤੇ ਹੀਰੇ ਜਵਾਹਰਾਤ ਲਈ ਮਸ਼ਹੂਰ ਸੀ। ਮਹਿਮੂਦ ਗਜ਼ਨਵੀ ਨੇ ਸੋਮਨਾਥ ਮੰਦਰ ਉੱਪਰ ਕਦੋਂ ਹਮਲਾ ਕੀਤਾ? ਇੱਕ ਹਜ਼ਾਰ ਪੱਚੀ ਈਸਵੀ। ਮਹਿਮੂਦ ਗਜ਼ਨਵੀ ਨੇ ਸੋਮਨਾਥ ਮੰਦਰ ਉੱਤੇ ਹਮਲਾ ਕਿਉਂ ਕੀਤਾ? ਮੰਦਰ ਦੀ ਦੌਲਤ ਨੂੰ ਹਾਸਲ ਕਰਨ ਲਈ। ਇਸ ਹਮਲੇ ਵਿੱਚ ਮਹਿਮੂਦ ਨੂੰ ਕੀ ਕੁਝ ਪ੍ਰਾਪਤ ਹੋਇਆ? ਮਹਿਮੂਦ ਨੂੰ ਬੇਸ਼ੁਮਾਰ ਹੀਰੇ ਜਵਾਹਰਾਤ ਦੌਲਤ ਮਿਲੀ। ਖਲੀਫਾ ਕੌਣ ਹੁੰਦਾ ਹੈ? ਉਸ ਨੂੰ ਮਹਿਮੂਦ ਗਜ਼ਨਵੀ ਦਾ ਸਨਮਾਨ ਕਿਵੇਂ ਕੀਤਾ? ਖਲੀਫਾ ਇਸਲਾਮਿਕ ਸੰਸਾਰ ਦਾ ਧਾਰਮਿਕ ਮੁਖੀ ਹੁੰਦਾ ਹੈ। ਉਸ ਨੇ ਮਹਿਮੂਦ ਨੂੰ ਖਿਤਾਬ ਤੇ ਤੋਹਫ਼ੇ ਦਿੱਤੇ। ਤੇ ਨੈਕਸਟ ਹੈ ਬੀ ਕੇਸ ਸਟੱਡੀ। ਸਕੂਲ ਦੇ ਸਾਲਾਨਾ ਸਮਾਗਮ ਲਈ ਖੇਡੇ ਜਾਣ ਵਾਲੇ ਨਾਟਕ ਵਿੱਚ ਛੇ ਵੱਖ-ਵੱਖ ਵਿਦਿਆਰਥੀ ਵੱਖ-ਵੱਖ ਇਤਿਹਾਸਕ ਪਾਤਰਾਂ ਦੀ ਭੂਮਿਕਾ ਨਿਭਾਉਣਗੇ। ਵਿਦਿਆਰਥੀ ਇੱਕ ਉਸ ਐਕਸ ਉਸ ਸ਼ਾਸਕ ਦਾ ਰੋਲ ਕਰੇਗਾ ਜਿਸ ਨੇ ਮੁੰਡਿਆਂ ਦਾ ਪ੍ਰਬੰਧ ਕਰਕੇ ਚੀਜ਼ਾਂ ਦੀਆਂ ਕੀਮਤਾਂ ਨਿਸ਼ਚਿਤ ਕੀਤੀਆਂ। ਬਾਈ ਲਹੂ ਦੇ ਲਹੂ ਤੇ ਲੋਹ ਦੀ ਨੀਤੀ ਲਾਗੂ ਕਰਨ ਵਾਲੇ ਸ਼ਾਸਕਾਂ ਦਾ ਰੋਲ ਕਰੇਗਾ। ਜ਼ੈਡ ਉਸ ਔਰਤ ਦਾ ਰੋਲ ਕਰੇਗਾ ਜੋ ਦਿੱਲੀ ਦੀ ਪਹਿਲੀ ਮਹਿਲਾ ਸਲਤਨ ਮਹਿਲਾ ਸੁਲਤਾਨ ਬਣੀ। ਪੀ ਉਸ ਦਾ ਰੋਲ ਕਰੇਗਾ ਜਿਸ ਨੇ ਪੜ੍ਹੀਆਂ ਲਿਖੀਆਂ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਅਨਪੜ੍ਹ ਸੁਲਤਾਨਾਂ ਵਾਲੇ ਕੰਮ ਕੀਤੇ। ਕਿਊ ਉਸ ਸਲਤਨਤ ਉਸ ਸੁਲਤਾਨ ਦਾ ਰੋਲ ਕਰੇਗਾ ਜਿਸ ਨੇ ਗੁਲਾਮਾਂ ਦਾ ਵੱਖਰਾ ਵਿਭਾਗ ਸਥਾਪਿਤ ਕੀਤਾ। ਆਰ ਉਸ ਦਾ ਰੋਲ ਕਰੇਗਾ ਜਿਸ ਨੇ ਚਹਿਲਗਾਨੀ ਸਥਾਪਿਤ ਕੀਤੀ। ਸਭ ਤੋਂ ਪਹਿਲਾਂ ਇਲਤੁਤਮਿਸ਼ ਦੀ ਭੂਮਿਕਾ ਕੌਣ ਨਿਭਾਏਗਾ? ਆਰ, ਜਿਸ ਨੇ ਚਹਿਲਗਾਨੀ ਸਥਾਪਿਤ ਕੀਤੀ। ਅੱਗੇ ਬਲਬਨ ਦਾ ਰੋਲ ਕੌਣ ਕਰੇਗਾ? ਵਾਈ, ਲਹੂ ਤੇ ਲੋਹ ਦੀ ਨੀਤੀ। ਮੁਹੰਮਦ ਬਿਨ ਤੁਗਲਕ ਦੀ ਭੂਮਿਕਾ ਕੌਣ ਅਦਾ ਕਰੇਗਾ? ਬੀ, ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਅਨਪੜ੍ਹ ਵਰਗੀ ਹਾਕਮ ਵਿਵਸਥਾ। ਰਜ਼ੀਆ ਸੁਲਤਾਨ ਦੀ ਭੂਮਿਕਾ ਕੌਣ ਨਿਭਾਏਗਾ? ਜ਼ੈਡ, ਦਿੱਲੀ ਦੀ ਪਹਿਲੀ ਮਹਿਲਾ ਸੁਲਤਾਨ ਮਹਿਲਾ ਸੁਲਤਾਨ। ਅਲਾਉਦੀਨ ਖਲਜੀ ਦਾ ਰੋਲ ਕੌਣ ਨਿਭਾਏਗਾ? ਐਕਸ, ਜਿਸ ਨੇ ਮੰਡੀਆਂ ਦੀ ਸਥਾਪਨਾ ਕਰਕੇ ਕੀਮਤਾਂ ਨਿਸ਼ਚਿਤ ਕੀਤੀਆਂ। ਫਿਰੋਜ਼ ਸ਼ਾਹ ਤੁਗਲਕ ਦੀ ਭੂਮਿਕਾ ਕੌਣ ਨਿਭਾਏਗਾ? ਕਿਊ, ਜਿਸ ਨੇ ਗੁਲਾਮਾਂ ਦਾ ਵਿਭਾਗ ਬਣਾਇਆ। ਤੇ ਨੈਕਸਟ ਆ ਜੂਗਾ ਭਾਗ ਹ ਏ ਪਲੱਸ ਬੀ। ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਸੌ ਡੇਢ ਸੌ ਸ਼ਬਦਾਂ ਵਿੱਚ ਲਿਖੋ, ਏ ਦੇ ਫਿਰ ਬੀ ਦੇ। ਸੋ ਉਹਦੇ ਬਾਅਦ 'ਚ ਤਾਂ ਨਕਸ਼ੇ ਆ ਜਾਣਗੇ। ਸੋ ਆਪਾਂ ਇਹ ਕਰਦੇ ਹਾਂ ਪਹਿਲਾਂ। ਸਿੰਧ ਘਾਟੀ ਸੱਭਿਅਤਾ ਦੇ ਪਤਨ ਦੇ ਕਾਰਨ। ਸਿੰਧ ਘਾਟੀ ਸੱਭਿਅਤਾ, ਜੋ ਲਗਭਗ ਪੱਚੀ ਸੌ ਈਸਵੀ ਪੂਰਬ ਸਤਾਰਾਂ ਸੌ ਪੰਜਾਹ ਈਸਵੀ ਪੂਰਬ ਤੱਕ ਫਲੀ ਫੁੱਲੀ, ਅਚਾਨਕ ਅਲੋਪ ਹੋ ਗਈ। ਇਸ ਦੇ ਪਤਨ ਦੇ ਅਨੇਕ ਕਾਰਨ ਮੰਨੇ ਜਾਂਦੇ ਹਨ। ਪਹਿਲਾ ਕਾਰਨ ਕੁਦਰਤੀ ਆਫਤਾਂ, ਜਿਵੇਂ ਸੁੱਕਾ ਪੈਣਾ, ਭੂਚਾਲ, ਦਰਿਆ ਦੀ ਦਿਸ਼ਾ ਬਦਲਣਾ ਹੋ ਸਕਦੇ ਹਨ। ਦੂਜਾ ਕਾਰਨ ਵਪਾਰਕ ਗਤੀਵਿਧੀਆਂ ਦਾ ਥੰਮ ਜਾਣਾ, ਜਿਸ ਕਾਰਨ ਆਰਥਿਕਤਾ ਡਿੱਗੀ। ਤੀਜੀ ਸੰਭਾਵਨਾ ਆਰੀਆ ਹਮਲਾਵਰਾਂ ਦੀ ਵੀ ਦਿੱਤੀ ਜਾ ਸਕਦੀ ਹੈ, ਜੋ ਇਲਾਕੇ ਵਿੱਚ ਨਵੀਂ ਸੱਭਿਅਤਾ ਲੈ ਕੇ ਆਏ। ਚੌਥਾ, ਨਿਕਾਸੀ ਪ੍ਰਣਾਲੀ ਦੀ ਨਾਸ਼ੀ ਅਤੇ ਵਾਤਾਵਰਣੀ ਪ੍ਰਦੂਸ਼ਣ ਵੀ ਅਹੰਕਾਰ ਪੂਰਕ ਭੂਮਿਕਾ ਨਿਭਾ ਸਕਦੇ ਹਨ। ਇਹ ਸਭ ਕਾਰਨ ਮਿਲ ਕੇ ਇਸ ਮਹਾਨ ਸ਼ਹਿਰੀ ਸੱਭਿਅਤਾ ਦੇ ਅੰਤ ਦਾ ਕਾਰਨ ਬਣੇ। ਆਰੀਆ ਸੱਭਿਅਤਾ ਦੀ ਭਾਰਤ ਨੂੰ ਦੇਣ। ਆਰੀਆ ਸਭ ਆਰੀਆ ਭਾਰਤ ਵਿੱਚ ਲਗਭਗ ਪੰਦਰਾਂ ਸੌ ਈਸਵੀ ਪੂਰਬ ਦੇ ਆਸ-ਪਾਸ ਆਏ ਅਤੇ ਇੱਥੇ ਨਵੀਂ ਸੱਭਿਅਤਾ ਦੀ ਸ਼ੁਰੂਆਤ ਕੀਤੀ। ਸਭ ਤੋਂ ਵੱਡੀ ਦੇਣ ਵੈਦਿਕ ਸੱਭਿਅਤਾ ਸੀ, ਜਿਸ ਤਹਿਤ ਚਾਰ ਵੇਦ ਰਿਗਵੇਦ, ਯਜੁਰਵੇਦ, ਸਾਮਵੇਦ ਅਤੇ ਅਥਰਵੇਦ ਦੀ ਰਚਨਾ ਹੋਈ। ਆਰੀਆਂ ਨੇ ਸੰਸਕ੍ਰਿਤ ਭਾਸ਼ਾ ਅਤੇ ਵਰਨ ਵਿਵਸਥਾ ਦੀ ਸਥਾਪਨਾ ਕੀਤੀ। ਰਾਜਨੀਤਿਕ ਤੌਰ 'ਤੇ ਉਹਨਾਂ ਨੇ ਗ੍ਰਾਮ, ਵਿਸ਼ ਅਤੇ ਜਨਪਦਾਂ ਦੀ ਰਚਨਾ ਕੀਤੀ। ਧਾਰਮਿਕ ਪੱਖੋਂ ਇੰਦਰ, ਅਗਨੀ, ਵਰੁਣ ਆਦਿ ਦੇਵਤਾਵਾਂ ਦੀ ਪੂਜਾ ਹੋਈ। ਉਹਨਾਂ ਨੇ ਜੰਗਾਂ ਦੀ ਪ੍ਰਥਾ ਆਰੰਭ, ਖੇਤੀਬਾੜੀ, ਘੋੜਸਵਾਰੀਆਂ ਅਤੇ ਲੋਹੇ ਦੇ ਉਪਯੋਗ ਦੀ ਪ੍ਰਥਾ ਚਲਾਈ। ਉਹਨਾਂ ਨੇ ਸੰਸਾਰਕ ਉਹਨਾਂ ਦੇ ਸੰਸਕਾਰ ਅਤੇ ਨੈਤਿਕ ਮੁੱਲਿਆਂ ਨੇ ਭਾਰਤੀ ਸੰਸਕ੍ਰਿਤੀ ਨੂੰ ਬਹੁਤ ਪ੍ਰਭਾਵਿਤ ਕੀਤਾ। ਫਿਰ ਬੀ ਆ ਜਾਂਦਾ ਭਾਗ, ਗੁਪਤ ਕਾਲ ਨੂੰ ਭਾਰਤ ਦਾ ਸੁਨਹਿਰੀ ਯੁੱਗ ਕਿਉਂ ਕਿਹਾ ਜਾਂਦਾ ਹੈ? ਗੁਪਤ ਕਾਲ ਚੌਥੀ ਤੋਂ ਛੇਵੀਂ ਸਦੀ ਈਸਵੀ, ਚੌਥੀ ਤੋਂ ਛੇਵੀਂ ਸਦੀ ਨੂੰ ਭਾਰਤ ਦਾ ਸੁਨਹਿਰੀ ਯੁੱਗ ਇਸ ਲਈ ਕਿਹਾ ਜਾਂਦਾ ਕਿਉਂਕਿ ਉਸ ਸਮੇਂ ਭਾਰਤ ਨੇ ਵਿਗਿਆਨ, ਗਣਿਤ, ਕਲਾ, ਸ਼ਾਸਤਰੀ ਵਿੱਦਿਆ ਵਿੱਦਿਆਵਾਂ ਅਤੇ ਸਾਹਿਤ ਦੇ ਖੇਤਰ ਵਿੱਚ ਵੱਡੀ ਤਰੱਕੀ ਕੀਤੀ। ਆਰਿਆਭੱਟ ਨੇ ਗਣਿਤ ਅਤੇ ਜੋਤਿਸ਼ ਵਿੱਚ ਮਹੱਤਵਪੂਰਨ ਯੋਗਦਾਨ ਦਿੱਤਾ। ਕਾਲੀਦਾਸ ਵਰਗੇ ਕਵੀ ਹੋਏ, ਜਿਨ੍ਹਾਂ ਦੀਆਂ ਰਚਨਾਵਾਂ ਅਜੇ ਵੀ ਮਾਣਯੋਗ ਹਨ। ਧਾਰਮਿਕ ਰੂਪ ਵਿੱਚ ਹਿੰਦੂ ਧਰਮ, ਬੁੱਧ ਧਰਮ ਅਤੇ ਜੈਨ ਧਰਮ ਦੀ ਸਾਂਝੀ ਵਿਕਾਸਸ਼ੀਲ ਸੰਸਕ੍ਰਿਤੀ ਬਣੀ। ਚੰਦਰਗੁਪਤ, ਵਿਕਰਮਾਦਿੱਤਿਆ ਅਤੇ ਸਮੁੰਦਰਗੁਪਤ ਵਰਗੇ ਸ਼ਕਤੀਸ਼ਾਲੀ ਸ਼ਾਸਕਾਂ ਨੇ ਰਾਜਨੀਤਿਕ ਏਕਤਾ ਅਤੇ ਸ਼ਾਂਤੀ ਸਥਾਪਿਤ ਕੀਤੀ। ਇਹ ਕਾਲ ਭਾਰਤ ਦੀ ਵਧੀਆ ਪ੍ਰਕਿਰਤੀ ਦਾ ਪ੍ਰਤੀਕ ਬਣਿਆ। ਤੇ ਮਹਿਮੂਦ ਗਜ਼ਨਵੀ ਦੇ ਹਮਲੇ, ਉਦੇਸ਼ ਅਤੇ ਪ੍ਰਭਾਵ। ਮਹਿਮੂਦ ਗਜ਼ਨਵੀ ਨੇ ਭਾਰਤ ਉੱਤੇ ਇੱਕ ਹਜ਼ਾਰ ਤੋਂ ਇੱਕ ਹਜ਼ਾਰ ਸਤਾਈ ਈਸਵੀ ਦਰਿਆ ਦਰਮਿਆਨ ਸਤਾਰਾਂ ਹਮਲੇ ਕੀਤੇ। ਉਹਨਾਂ ਦੇ ਮੁੱਖ ਉਦੇਸ਼ ਧਨ ਇਕੱਠਾ ਕਰਨਾ, ਸੋਨੇ ਚਾਂਦੀ ਦੀਆਂ ਮੁਦਰਾ ਨੂੰ ਲੁੱਟਣਾ ਅਤੇ ਇਸਲਾਮ ਧਰਮ ਦਾ ਪ੍ਰਚਾਰ ਕਰਨਾ ਸੀ। ਸਭ ਤੋਂ ਪ੍ਰਸਿੱਧ ਹਮਲਾ ਸੋਮਨਾਥ ਮੰਦਿਰ ਇੱਕ ਹਜ਼ਾਰ ਪੱਚੀ ਈਸਵੀ ਉੱਤੇ ਹੋਇਆ। ਇਸ ਦੇ ਪ੍ਰਭਾਵ ਅਨੇਕ ਸਨ। ਭਾਰਤ ਦੀ ਧਾਰਮਿਕ ਸੰਪਤੀ ਦਾ ਨਾਸ਼ ਹੋਇਆ। ਉੱਤਰੀ ਭਾਰਤ ਦੀਆਂ ਰਾਜਨੀਤਿਕ ਤਾਕਤਾਂ ਦੀ ਕਮਜ਼ੋਰੀ ਸਾਹਮਣੇ ਆਈ। ਮੁਸਲਿਮ ਹਮਲਾਵਰਾਂ ਲਈ ਰਸਤਾ ਖੁੱਲ੍ਹ ਗਿਆ। ਭਾਰਤੀ ਮੰਦਰਾਂ ਦੀ ਸੁਰੱਖਿਆ ਉੱਤੇ ਗੰਭੀਰ ਚਿੰਤਨ ਹੋਇਆ। ਉਸ ਦੇ ਹਮਲਿਆਂ ਨੇ ਭਾਰਤ ਵਿੱਚ ਅਸਥਿਰਤਾ ਦਾ ਮਾਹੌਲ ਬਣਾਇਆ, ਜੋ ਬਾਅਦ ਵਿੱਚ ਮੁਗਲਾਂ ਦੇ ਆਉਣ ਦਾ ਰਾਹ ਬਣਿਆ। ਸੋ ਨੈਕਸਟ ਆ ਗਿਆ ਭਾਗ ਆਹ ਨਕਸ਼ੇ। ਪਹਿਲਾਂ ਸਿੰਧ ਘਾਟੀ ਦੀ ਨਾਲ ਸੰਬੰਧਿਤ ਕੋਈ ਪੰਜ ਸਥਾਨ ਭਾਰਤ ਦੇ ਨਕਸ਼ੇ ਵਿੱਚ ਭਰੋ ਅਤੇ ਹਰੇਕ ਦੀ ਹਰੇਕ ਸਥਾਨ ਦੀ ਵੀਹ ਪੱਚੀ ਸ਼ਬਦਾਂ ਵਿੱਚ ਵਿਆਖਿਆ ਵੀ ਕਰੋ। ਤੇ ਜਾਂ ਪ੍ਰਾਚੀਨ ਭਾਰਤ ਵਿੱਚ ਕਾਲਿੰਗਾ, ਕਨੌਜ, ਥਾਣੇ ਥਾਣੇਸਰ, ਦਿੱਲੀ ਅਤੇ ਲਾਹੌਰ ਸਥਾਨ ਦਿਖਾਓ ਅਤੇ ਵਿਆਖਿਆ ਨੋਟ ਵੀਹ ਸ਼ਬਦਾਂ ਵਿੱਚ ਵੀ ਲਿਖੋ। ਨਕਸ਼ਾ ਪਹਿਲਾਂ ਭਰਨਾ, ਫਿਰ ਉਹਨਾਂ ਦੀ ਵੀਹ ਪੱਚੀ ਸ਼ਬਦਾਂ ਵਿੱਚ ਵਿਆਖਿਆ ਕਰਨੀ ਹੈ। ਸੋ ਇਹ ਕੁਐਸਚਨ ਪੇਪਰ ਆਪਣਾ ਕੰਪਲੀਟ ਹੋ ਚੁੱਕਿਆ। ਸੋ ਵੀਡੀਓ ਨੂੰ ਕਰ ਦੇਣਾ ਲਾਈਕ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ।